ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਇਹ ਨਾਅਰੇਬਾਜ਼ੀ, ਇਹ ਗੁੱਸਾ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਖਿਲਾਫ ਹੈ। Amritsar 'ਚ ਇਹਨਾਂ ਕਾਂਗਰਸੀ ਵਰਕਰਾਂ ਨੇ ਮੋਦੀ ਦਾ ਪੁਤਲਾ ਇਸ ਲਈ ਫੂਕਿਆ ਕਿਉਂਕਿ ਇਹਨਾਂ ਨੂੰ ਰੋਸ ਹੈ ਕਿ ਮੋਦੀ ਸਰਕਾਰ ਨੂੰ ਪੂਰਾ 1 ਸਾਲ ਹੋਣ ਵਾਲਾ ਹੈ, ਪਰ ਅਜੇ ਤੱਕ ਉਹ ਵਾਅਦੇ ਪੂਰੇ ਨਹੀਂ ਕੀਤੇ ਜਿਨ੍ਹਾਂ ਦੀ ਝੜੀ ਚੋਣਾਂ ਤੋਂ ਪਹਿਲਾਂ ਲਗਾਈ ਸੀ।
ਜਿਹੜੇ Narendra Modi ਨੇ ਅੱਜ ਤੋਂ ਸਾਲ ਪਹਿਲਾਂ, 12 ਮਹੀਨੇ ਪਹਿਲਾਂ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੀ ਕੁਰਸੀ ਲਈ 12 ਝੂਠ ਬੋਲੇ ਸੀ। ਕੁਝ ਝੂਠ ਜਿਹੜੇ Amritsar 25 ਅਪ੍ਰੈਲ ਨੂੰ Amritsar ਦੇ ਵਿੱਚ ਆਏ ਸੀ ਜੇਤਲੀ ਦੀ ਕੰਪੇਨ ਵਾਸਤੇ, ਉਹ 12 ਝੂਠਾਂ ਨੂੰ ਲੈ ਕੇ ਅੱਜ ਅਸੀਂ ਉੱਥੇ 12 ਮੁਖੀ 12 ਮਹੀਨੇ ਪੂਰੇ 12 ਵਜੇ ਅਸੀਂ Narendra Modi ਦਾ 12 ਮੁਖੀ ਪੁਤਲਾ ਸਾੜਿਆ, ਕਿਉਂਕਿ ਆਮ ਜਨਤਾ ਨੂੰ ਗੁੰਮਰਾਹ ਕਰਕੇ ਝੂਠੀਆਂ ਵੋਟਾਂ ਲੈ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਹੁਣ ਆਮ ਜਨਤਾ ਜਿਹੜੀ ਉਹਦੇ ਝੂਠੇ ਵਾਅਦਿਆਂ ਤੋਂ ਥੱਕ ਗਈ ਹੈ। ਜਿਹੜੀ ਮਨ ਕੀ ਬਾਤ ਇੱਕ ਸਾਲ ਪੂਰਾ ਦੇਸ਼ ਉਹਦੀ ਸੁਣਦਾ ਰਿਹਾ, ਹੁਣ ਮਨ ਕੀ ਬਾਤ ਉਹਦੀ ਬੰਦ ਹੋ ਗਈ। ਹੁਣ ਆਪਣੀ ਸਾਰੀ ਆਮ ਜਨਤਾ ਆਪਣੇ ਮਨ ਕੀ ਬਾਤ ਕਰੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.